ਸਤਿ ਸ੍ਰੀ ਅਕਾਲ ਦੋਸਤੋ। ਜਦੋਂ ਮੈਂ ਜਵਾਨ ਸੀ ਤਾਂ ਮੇਰੀਆਂ ਕਲਪਨਾਵਾਂ ਦੀ ਕੋਈ ਸੀਮਾ ਨਹੀਂ ਸੀ, ਇਸ ਲਈ ਮੈਂ ਪੂਰੀ ਦੁਨੀਆ ਨੂੰ ਬਦਲਣਾ ਚਾਹੁੰਦਾ ਸੀ। ਫਿਰ ਜਿਵੇਂ ਜਿਵੇਂ ਮੇਰੀ ਉਮਰ ਵਧੀ ਤਾਂ ਨਾਲ ਨਾਲ ਮੇਰੀ ਸਮਝ ਵੀ ਵਧੀ। ਫਿਰ ਮੈਂ ਮਹਿਸੂਸ ਕੀਤਾ ਕਿ ਦੁਨੀਆ ਨੂੰ ਬਦਲਣਾ ਸੌਖਾ ਨਹੀਂ, ਤਾਂ ਮੈਂ ਆਪਣੇ ਦੇਸ਼ ਨੂੰ ਬਦਲਣ ਬਾਰੇ ਸੋਚਣ ਲੱਗਾ। ਫਿਰ ਜਿਵੇਂ ਜਿਵੇਂ ਮੇਰਾ ਤਜਰਬਾ ਵੱਧਦਾ ਗਿਆ ਤਾਂ ਮੈਂ ਮਹਿਸੂਸ ਕੀਤਾ ਕਿ ਦੇਸ਼ ਨੂੰ ਬਦਲਣਾ ਵੀ ਸੌਖਾ ਨਹੀਂ। ਉਸ ਤੋਂ ਬਾਅਦ ਗੱਲ ਆ ਗਈ ਮੇਰੇ ਪਰਿਵਾਰ ਤੇ, ਵੀ ਆਪਣੇ ਪਰਿਵਾਰ ਨੂੰ ਬਦਲਿਆ ਜਾਵੇ। ਤੇ ਫਿਰ ਮੈਂ ਜਦੋਂ ਆਪਣੇ ਜ਼ਿੰਦਗੀ ਦੇ ਆਖਰੀ ਪੜਾਅ ਤੇ ਪਹੁੰਚਦਾ ਤਾਂ ਮੈਨੂੰ ਲੱਗਦਾ ਕਿ ਪਰਿਵਾਰ ਨੂੰ ਬਦਲਣਾ ਵੀ ਸੌਖਾ ਨਹੀਂ। ਤੇ ਫਿਰ ਮੈਂ ਖੁਦ ਨੂੰ ਬਦਲਣ ਦਾ ਯਤਨ ਕੀਤਾ ਤੇ ਵਧੀਆ ਵੀ ਲੱਗਿਆ। ਤੇ ਕਾਸ਼ ਮੈਂ ਆਪਣੇ ਆਪ ਨੂੰ ਬਦਲਣ ਲਈ ਸਭ ਤੋਂ ਪਹਿਲਾਂ ਯਤਨ ਕੀਤਾ ਹੁੰਦਾ ਤਾਂ ਮੈਨੂੰ ਦੇਖ ਕੇ ਮੇਰਾ ਪਰਿਵਾਰ ਵੀ ਬਦਲਦਾ, ਮੇਰੇ ਪਰਿਵਾਰ ਨੂੰ ਦੇਖ ਕੇ ਮੇਰਾ ਪਿੰਡ, ਮੇਰਾ ਸ਼ਹਿਰ, ਮੇਰਾ ਦੇਸ਼ ਤੇ ਦੇਸ਼ ਨੂੰ ਦੇਖ ਕੇ ਪੂਰੀ ਦੁਨੀਆ ਬਦਲਦੀ। ਇਹ ਸਾਰੀਆਂ ਲਾਈਨਾਂ ਮੈਂ ਕਿਤੇ ਲਿਖੀਆਂ ਹੋਈਆਂ ਦੇਖੀਆਂ ਸੀ। ਤੁਸੀਂ ਵਿਸ਼ਵਾਸ ਕਰੋ ਕਿ ਇਹਨਾਂ ਲਾਈਨਾਂ ਨੇ, ਇਹਨਾਂ ਸ਼ਬਦਾਂ ਨੇ ਮੇਰੀ ਜ਼ਿੰਦਗੀ ਬਦਲ ਦਿੱਤੀ, ਕਿਉਂਕਿ ਮੈਂ ਸਿਰਫ ਇਹ ਲਾਈਨਾਂ ਪੜ੍ਹੀਆਂ ਹੀ ਨਹੀਂ ਸੀ, ਇਹਨਾਂ ਤੇ ਅਮਲ ਵੀ ਕੀਤਾ ਸੀ, ਇਹਨਾਂ ਤੇ ਅਸਰ ਵੀ ਕੀਤਾ ਸੀ। ਇਹਨਾਂ ਲਾਈਨਾਂ ਨੇ ਮੈਨੂੰ ਜੋ ਰਾਹ ਦਿਖਾਇਆ, ਮੈਂ ਉਸ ਦੇ ਉੱਤੇ ਚੱਲਣ ਦੀ ਕੋਸ਼ਿਸ਼ ਕਰਦਾ ਰਿਹਾ ਤੇ ਅੱਜ ਵੀ ਕਰਦਾ। ਹੁਣ ਗੱਲ ਆਉਂਦੀ ਹੈ ਕਿ ਇਹ ਲਾਈਨਾਂ ਆਖਰ ਸਾਨੂੰ ਸਿਖਾਉਂਦੀਆਂ ਕੀ ਨੇ। ਇਹਨਾਂ ਲਾਈਨਾਂ ਦਾ ਅਸਲ 'ਚ ਮਤਲਬ ਇਹ ਹੈ ਕਿ ਸਭ ਤੋਂ ਪਹਿਲਾਂ ਤੁਸੀਂ ਆਪਣੇ ਆਪ ਨੂੰ ਬਦਲੋ, ਉਸ ਤੋਂ ਬਾਅਦ ਬਾਕੀ ਸਭ। ਜਿੰਨਾ ਚਿਰ ਆਪਾਂ ਆਪਣੇ ਆਪ ਨੂੰ ਨਹੀਂ ਬਦਲ ਸਕਦੇ, ਆਪਾਂ ਕਿਸੇ ਦੂਸਰੇ ਨੂੰ ਬਦਲ ਹੀ ਨਹੀਂ ਸਕਦੇ। ਹੁਣ ਸਵਾਲ ਇਹ ਹੈ ਕਿ ਆਪਣੇ ਆਪ ਨੂੰ ਬਦਲਣਾ ਸੌਖਾ ਜਾਂ ਔਖਾ? ਇਸ ਗੱਲ ਦਾ ਉੱਤਰ, ਇਸ ਗੱਲ ਦਾ ਜਵਾਬ ਤਾਂ ਸਾਡੇ ਆਪਣੇ ਆਪ ਤੇ ਹੀ ਨਿਰਭਰ ਕਰਦਾ, ਕਿਉਂਕਿ ਜੇ ਤਾਂ ਅਸੀਂ ਸਹੀ ਦਿਸ਼ਾ ਵੱਲ ਕੋਸ਼ਿਸ਼ ਕਰਦੇ ਹਾਂ, ਸਹੀ ਰਸਤੇ ਤੇ ਚੱਲਦੇ ਹਾਂ ਜਾਂ ਸਹੀ ਰਸਤੇ ਤੇ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਤਾਂ ਇਹ ਕੰਮ ਔਖਾ ਨਹੀਂ। ਤੇ ਜੇ ਆਪਾਂ ਰਸਤਾ ਹੀ ਗਲਤ ਚੁਣਿਆ, ਆਪਾਂ ਦਿਸ਼ਾ ਤੋਂ ਹੀ ਭਟਕੇ ਫਿਰਦੇ ਹਾਂ, ਤਾਂ ਇਹ ਕੰਮ ਬਹੁਤ ਔਖਾ ਲੱਗੂ। ਕਿਉਂਕਿ ਜ਼ਿੰਦਗੀ 'ਚ ਸਫਲਤਾ ਉਦੋਂ ਹੀ ਪ੍ਰਾਪਤ ਹੁੰਦੀ ਹੈ ਜਦੋਂ ਆਪਾਂ ਸਹੀ ਦਿਸ਼ਾ ਵਿੱਚ ਮਿਹਨਤ ਕਰਦੇ ਹਾਂ। ਕਿਉਂਕਿ ਜ਼ਿਆਦਾਤਰ ਲੋਕ ਫੇਲ ਉਦੋਂ ਹੀ ਹੁੰਦੇ ਨੇ ਜਦੋਂ ਉਹ ਕਿਸੇ ਗਲਤ ਕੰਮ ਨੂੰ ਚੂਜ਼ ਕਰ ਲੈਂਦੇ ਨੇ ਜਾਂ ਕਿਸੇ ਗਲਤ ਦਿਸ਼ਾ ਉੱਤੇ ਹੀ ਸਾਰਾ ਜ਼ੋਰ ਲਾ ਦਿੰਦੇ ਨੇ ਤੇ ਹੱਥ ਪੱਲੇ ਫਿਰ ਕੁਛ ਨਹੀਂ ਪੈਂਦਾ, ਤੇ ਲਾਸਟ ਤੇ ਕੋਸਦੇ ਆਪਾਂ ਦੂਜਿਆਂ ਨੂੰ ਰਹਿੰਦੇ ਹਾਂ। ਆਪਣੇ ਅੰਦਰ ਆਪਾਂ ਕਦੇ ਝਾਤੀ ਮਾਰ ਕੇ ਹੀ ਨਹੀਂ ਦੇਖਦੇ। ਕਿਉਂਕਿ ਇਹ ਵੀ ਨਹੀਂ ਕਿ ਲੋਕ ਕੋਸ਼ਿਸ਼ ਨਹੀਂ ਕਰਦੇ, ਬਹੁਤ ਸਾਰੇ ਲੋਕ ਆ ਜੋ ਬਹੁਤ ਮਿਹਨਤ ਕਰਦੇ ਨੇ, ਲੋੜ ਤੋਂ ਵੱਧ ਮਿਹਨਤ ਕਰਦੇ ਨੇ, ਪਰ ਸਫਲ ਫੇਰ ਨਹੀਂ ਹੋ ਰਹੇ। ਕੁਛ ਤਾਂ ਫਿਰ ਗਲਤ ਹੈ ਨਾ। ਸੋ ਦੋਸਤੋ, ਜਦੋਂ ਵੀ ਕੋਈ ਕੰਮ ਕਰਨਾ ਹੋਵੇ, ਸਭ ਤੋਂ ਪਹਿਲਾਂ ਤਾਂ ਸਹੀ ਦਿਸ਼ਾ ਵੱਲ ਜਾਓ, ਸਹੀ ਰਸਤੇ ਨੂੰ ਪਹਿਚਾਣੋ, ਲੱਭੋ ਤੇ ਉਸ ਕੰਮ ਬਾਰੇ ਪੂਰੀ ਤਰ੍ਹਾਂ ਨਾਲ ਜਾਣਕਾਰੀ ਲਵੋ। ਕੀ ਉਹ ਕੰਮ ਤੁਸੀਂ ਕਰ ਸਕਦੇ ਹੋ? ਕਲਪਨਾ ਕਰਕੇ ਦੇਖੋ ਕੀ ਉਸ ਕੰਮ ਦੇ ਵਿੱਚ ਤੁਹਾਡਾ ਸ਼ੌਂਕ ਹੈ? ਕੀ ਉਹ ਕੰਮ ਤੁਸੀਂ ਕਿਸੇ ਮਜਬੂਰੀ 'ਚ ਤਾਂ ਨਹੀਂ ਕਰ ਰਹੇ? ਕੀ ਉਹ ਕੰਮ ਕਰਦੇ ਕਰਦੇ ਤੁਸੀਂ ਅੱਕ ਤਾਂ ਨਹੀਂ ਜਾਂਦੇ ਜਾਂ ਅੱਕ ਤਾਂ ਨਹੀਂ ਜਾਓਗੇ? ਤੇ ਬਾਕੀ ਉਸ ਕੰਮ ਬਾਰੇ ਹਰ ਤਰ੍ਹਾਂ ਦੀ ਨੌਲੇਜ ਇਕੱਠੀ ਕਰੋ ਜੋ ਤੁਸੀਂ ਕਰਨਾ ਚਾਹੁੰਦੇ ਹੋ। ਕੰਮ ਕਰਨ ਤੋਂ ਪਹਿਲਾਂ ਸੋਚੋ, ਜਿੰਨਾ ਤੁਸੀਂ ਵਿਚਾਰ ਕਰ ਸਕਦੇ ਹੋ ਵਿਚਾਰ ਕਰੋ, ਪਰ ਜਦੋਂ ਕੰਮ ਸ਼ੁਰੂ ਕਰ ਲਿਆ ਫਿਰ ਆਪਣੀ ਸਾਰੀ ਮਿਹਨਤ, ਸਾਰੀ ਲਗਨ ਉਸ ਤੇ ਲਾ ਦਿਓ। ਤੁਹਾਡੇ ਸਿਰ ਤੇ ਇੱਕ ਜਨੂੰਨ ਸਵਾਰ ਹੋਣਾ ਚਾਹੀਦਾ ਉਸ ਕੰਮ ਨੂੰ ਪੂਰਾ ਕਰਨ ਦਾ, ਉਸ ਟੀਚੇ ਤੱਕ ਜਾਣ ਦਾ ਜਿਸ ਨੂੰ ਤੁਸੀਂ ਮਿੱਥ ਕੇ ਰੱਖਿਆ ਹੈ। ਤੇ ਜੇ ਤੁਸੀਂ ਸਹੀ ਦਿਸ਼ਾ ਵੱਲ ਜ਼ੋਰ ਲਾ ਰਹੇ ਹੋ, ਸਹੀ ਦਿਸ਼ਾ ਵਿੱਚ ਮਿਹਨਤ ਕਰ ਰਹੇ ਹੋ, ਤਾਂ ਉਸ ਦਾ ਰਿਜ਼ਲਟ ਤੁਹਾਨੂੰ ਨੇਰ ਸਵੇਰ ਬਹੁਤ ਜਲਦੀ ਹੀ ਮਿਲ ਜਾਵੇਗਾ। ਧੰਨਵਾਦ ਦੋਸਤੋ, ਇਹ ਟੌਪਿਕ, ਇਹ ਗੱਲਾਂ ਵਧੀਆ ਲੱਗੀਆਂ ਤਾਂ ਸ਼ੇਅਰ ਕਰਨਾ, ਕਮੈਂਟ ਕਰਕੇ ਹੌਸਲਾ ਅਫਜ਼ਾਈ ਕਰਨਾ, ਲਾਈਕ ਕਰਨਾ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਆਪਾਂ ਮਿਲਾਂਗੇ ਅੱਗੇ ਕਿਸੇ ਨਵੇਂ ਟੌਪਿਕ, ਨਵੀਂ ਵੀਡੀਓ ਦੇ ਵਿੱਚ ਜਾਂ ਕਿਸੇ ਨਵੀਂ ਕਹਾਣੀ ਦੇ ਵਿੱਚ। ਤੇ ਹੁਣ ਮੈਨੂੰ ਦਿਓ ਇਜਾਜ਼ਤ, ਗਲਤੀ ਭੁੱਲ ਚੁੱਕ ਮਾਫੀ। ਸਤਿ ਸ੍ਰੀ ਅਕਾਲ।